ਮਹੱਲਾ ਦੂਜਾ। ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ।
ਇਹ ਜੱਗ ਸੱਚੇ ਕੀ ਹੈ ਕੋਠੜੀ। ਜਿਹੜਾ ਜੱਗ ਹੈ, ਸੱਚੇ ਨੇ ਆਪਣੇ ਵਾਸਤੇ ਕੋਠੜੀ ਬਣਾਈ ਹੈ। ਸੱਚਾ ਕੌਣ ਹੈ? ਸੱਚਾ ਜਿਹੜਾ ਹਮੇਸ਼ਾ ਰਹਿੰਦਾ ਹੈ। ਆਤਮਾ ਸੱਚ ਸਰੂਪ ਹੈ। ਆਤਮਾ ਵਾਸਤੇ ਕੋਠੜੀ ਬਣਾਈ ਹੈ, ਘਰ ਬਣਾਇਆ। ਐਸੇ ਗ੍ਰਹਿ ਹਮ ਬਹੁਤ ਬਸਾਏ। ਸਰੀਰ ਜੱਗ ਹੁੰਦਾ, ਜਿਹੜਾ ਸਰੀਰ ਹੈ ਨਾ, ਜੱਗ ਕਹਿੰਦੇ ਨੇ ਇਹਨੂੰ। ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ।
ਸੱਚੇ ਕਾ ਵਿੱਚ ਵਾਸ।
ਇਹਦੇ ਵਿੱਚ ਸੱਚਾ ਵਸਦਾ ਹੈ, ਸੱਚਾ ਇਹਦੇ ਵਿੱਚ ਵਸਦਾ ਹੈ, ਸੱਚੇ ਕਾ ਵਿੱਚ ਵਾਸ ਹੈ।
ਇਕਨਾ ਹੁਕਮ ਸਮਾਇ ਲਏ, ਇਕਨਾ ਹੁਕਮੇ ਕਰੇ ਵਿਨਾਸ਼।
ਇੱਕ ਇੱਕ ਨਾ ਹੁਕਮ ਸਮਾਏ ਲਏ। ਕੁਛ ਐਸੇ ਨੇ ਜਿਨ੍ਹਾਂ ਨੂੰ ਹੁਕਮ ਆਪਣੇ ਵਿੱਚ ਸਮਾ ਲੈਂਦਾ ਹੈ। ਹੁਕਮ 'ਚ ਕੋਈ ਧੱਕੇ ਨਾਲ ਨਹੀਂ ਸਮਾ ਸਕਦਾ। ਇੱਕ ਨਾ ਹੁਕਮ ਹੀ ਸਮਾਏ ਲਏ,
ਇਕਨਾ ਹੁਕਮੀ ਸਮਾਇ ਲਏ,
ਹਾਂ, ਆਪਣੇ ਹੁਕਮ ਦੁਆਰਾ ਇੱਕ ਨੂੰ ਉਹਨਾਂ ਨੇ ਸੱਚਖੰਡ 'ਚ ਜਿਉਂਦਿਆਂ ਨੂੰ ਸੱਚਖੰਡ 'ਚ ਲੈ ਗਿਆ। ਐਵੇਂ ਲੱਗਦਾ ਆਪਾਂ ਨੂੰ ਵੀ ਉਹ ਦੇਹ ਕਰਕੇ ਹੈਗੇ ਨੇ, ਉਹ ਦੇਹ 'ਚ ਹੁੰਦੇ ਹੋਏ ਵੀ ਸੱਚਖੰਡ ਸੱਚ ਨਾਲ ਜੁੜਿਆ ਹੋਇਆ ਸੱਚਖੰਡ ਦੇ ਵਿੱਚ।
ਇਕਨਾ ਹੁਕਮੇ ਕਰੇ ਵਿਨਾਸ਼।
ਇਕਨਾ ਦਾ ਹੁਕਮ ਨਾਲ ਵਿਨਾਸ਼ ਹੋ ਰਿਹਾ। ਵਿਨਾਸ਼ ਕਾਹਦਾ ਹੋ ਰਿਹਾ? ਵਿਨਾਸ਼ ਅਕਲ ਦਾ ਹੋ ਰਿਹਾ ਉਹਨਾਂ ਦੀ ਦਾ ਉਹਨਾਂ ਦੀ ਅਕਲ ਦਾ ਵਿਨਾਸ਼ ਹੋ ਰਿਹਾ। ਜਿਹੜੇ ਪੁੱਠੇ ਰਾਹ ਪਏ ਹੋਏ ਨੇ ਨਾ, ਉਹਨਾਂ ਦੀ ਬੁੱਧੀ ਭ੍ਰਸ਼ਟ ਹੋ ਰਹੀ ਹੈ। ਜਿਹੜੇ ਬੜੇ ਬੜੇ ਸੰਤ ਬਣੇ ਫਿਰਦੇ ਨੇ, ਬੁੱਧੀ ਭ੍ਰਸ਼ਟ ਹੋ ਰਹੀ ਹੈ। ਗਾਹਾਂ ਵਾਸਤੇ ਬਹੁਤ ਔਖੇ ਚੜ੍ਹੇ ਨੇ ਚੜ੍ਹਾਈ ਤੱਕ। ਜੋ ਹੁਣ ਕਰ ਰਹੇ ਨੇ, ਬੁੱਧੀ ਭ੍ਰਸ਼ਟ ਹੋ ਰਹੀ ਹੈ ਹੁਣ ਉਹਨਾਂ ਦੀ, ਧਿਆਨ ਰੱਖ ਲੈਣਾ। ਜਿਹੜਾ ਉੱਪਰ ਚੜ੍ਹ ਕੇ ਥੱਲੇ ਨੂੰ ਝਾਕਣ ਲੱਗ ਜੇ ਨਾ, ਉੱਪਰ ਚੜ੍ਹ ਕੇ ਉੱਪਰ ਨੂੰ ਝਾਕਣਾ ਚਾਹੀਦਾ, ਥੱਲੇ ਨੂੰ ਨਹੀਂ ਝਾਕਣਾ ਚਾਹੀਦਾ। ਮੇਰੀ ਕਿੰਨੀ ਮੰਜ਼ਿਲ ਰਹਿ ਗਈ ਇਹ ਦੇਖਣਾ ਚਾਹੀਦਾ। ਇੱਕ ਤਾਂ ਇਹ ਹੈ, ਥੱਲੇ ਨੂੰ ਜਿਹੜਾ ਝਾਕੂ, ਦੇਖੋ ਮੇਰੇ ਥੱਲੇ ਕਿੰਨੇ ਨੇ। ਜਿਹੜਾ ਥੱਲੇ ਨੂੰ ਝਾਕੂ, ਉਹਨੂੰ ਆਪ ਤੋਂ ਉੱਚਾ ਕੋਈ ਨਹੀਂ ਲੱਗਦਾ। ਆਪੇ ਫਿਰ ਉੱਚਾ ਤਾਂ ਥੱਲੇ ਨੂੰ ਝਾਕਦਾ ਉਹ। ਜਿਹੜਾ ਥੱਲੇ ਨੂੰ ਝਾਕਦਾ ਸਭ ਤੋਂ ਉੱਚਾ ਆਪ ਹੁੰਦਾ ਉਹ। ਕਿਤੋਂ ਝਾਕਣ ਲੱਗ ਜਾਓ ਉੱਚਾ ਤੁਸੀਂ। ਜਾਂ ਉੱਤੇ ਨੂੰ ਝਾਕੋਗੇ ਸਾਰੇ ਆਪ ਤੋਂ ਉੱਚੇ ਹੀ ਲੱਗਦੇ ਨੇ, ਥੱਲੇ ਵਾਲੇ ਦਿਖਦੇ ਹੀ ਨਹੀਂ, ਥੱਲੇ ਵਾਲੇ ਨਹੀਂ ਦੇਖੀਦੇ ਹੁੰਦੇ। ਅਗਾਂਹ ਕੋ ਤਰਾਂਗ ਪਾਛੇ ਫੇਰ ਨਾ ਬੋਲਣਾ। ਥੱਲੇ ਨੂੰ ਨਹੀਂ ਝਾਕੀਦਾ ਹੁੰਦਾ, ਪਿੱਛੇ ਨੂੰ ਨਹੀਂ ਦੇਖੀਦਾ। ਜਿਹੜਾ ਸਫ਼ਰ ਤੈਅ ਕਰ ਲਿਆ, ਜਿਹੜਾ ਸਫ਼ਰ ਤੈਅ ਕਰ ਲਿਆ ਉਹਦੇ ਪਿੱਛੇ ਮੁੜ ਕੇ ਨਹੀਂ ਦੇਖੀਦਾ ਹੁੰਦਾ।
ਅੱਗੇ ਨੂੰ ਚੱਲੋ। ਜੇ ਚੜ੍ਹਾਈ ਚੜ੍ਹਦਾ ਤਾਂ ਵੀ ਅੱਗੇ ਨੂੰ ਚੱਲੋ, ਉੱਤੇ ਨੂੰ ਚੱਲੋ। ਉੱਤੇ ਦਾ ਸਫ਼ਰ ਛੱਡਤਾ ਸੰਤਾਂ ਨੇ ਇਹਨਾਂ ਨੇ, ਪਖੰਡਵਾਦ ਫੜ ਲਿਆ। ਕਬੀਰ ਚੇਲੇ ਬਹੁ ਕੀਏ ਕੇਸੋ ਕੀਓ ਨ ਮੀਤ, ਚਾਲੇ ਤਿਆਰ ਮਿਲਣ ਕੋ ਵਿੱਚੇ ਅਟਕਿਆ ਚੀਤ। ਅਟਕ ਗਿਆ ਚਿੱਤ, ਅੱਗੇ ਨੂੰ ਜਾਣ ਤੇ ਚਿੱਤ ਅਟਕ ਗਿਆ। ਥੱਲੇ ਝਾਕਣ ਲੱਗੇ ਚੇਲੇ ਕਿੰਨੇ ਨੇ। ਆਸਾਰਾਮ ਨਹੀਂ ਉਹੀ ਨੇ, ਹੋਰ ਹੋਰ ਕੀ ਹੈ। ਰੋਈ ਜਾਣ ਔਰ ਰੋਂਦੇ ਫਿਰੀ ਜਾਣ, ਕੀ ਫਰਕ ਪੈਂਦਾ। ਜੋ ਸੱਚ ਸੀ ਪ੍ਰਗਟ ਹੋ ਗਿਆ, ਜੋ ਸੱਚ ਸੀ ਪ੍ਰਗਟ ਹੋ ਗਿਆ, ਸੱਚ ਦਾ ਪ੍ਰਗਟ ਹੋਏ ਜਾਣਾ। ਜੋ ਅਸਲੀ ਸੀ ਬਾਹਰ ਆ ਗਈ। ਹਾਂਜੀ,
ਇਕਨਾ ਹੁਕਮ ਸਮਾਇ ਲਏ ਇਕਨਾ ਹੁਕਮੈ ਕਰੇ ਵਿਨਾਸ਼। ਇਕਨਾ ਭਾਣੇ ਕੱਢ ਲਏ ਇਕਨਾ ਮਾਇਆ ਵਿੱਚ ਨਿਵਾਸ।
ਇੱਕ ਨਾ ਭਾਣੇ ਕੱਢ ਲਏ, ਇੱਕ ਨੂੰ ਆਪਣੇ ਭਾਣੇ ਦੇ ਨਾਲ ਆਪਣੀ ਇੱਛਾ ਨਾਲ ਕੱਢ ਲੈਂਦਾ, ਉਹਦੀ ਵੀ ਇੱਛਾ। ਜਿਹੜੇ ਅਰਦਾਸ ਕਰਦੇ ਨੇ ਵੀ ਤੂੰ ਕੱਢ ਲੈ, ਉਹਨਾਂ ਨੂੰ ਕੱਢ ਲੈਂਦਾ, ਪਰ ਕੱਢਦਾ ਜ਼ਿਆਦਾ ਜਦ ਉਹਦੀ ਮਰਜ਼ੀ ਹੁੰਦੀ ਹੈ। ਉਹ ਤਾਂ ਕਹਿ ਰਹੇ ਨੇ ਸਾਨੂੰ ਕੱਢ ਲੈ। ਨਾਮਦੇਵ ਤਾਂ ਬਾਂਹ ਮੰਗ ਰਿਹਾ, ਬਾਂਹ ਦੇ, ਬਾਂਹ ਦੇ ਬਾਪ ਬੀਠਲਾ। ਜਿਹੜਾ ਮੰਗ ਰਿਹਾ ਉਹਨੂੰ ਕੱਢ ਵੀ ਲੈਂਦਾ, ਕੱਢ ਲੈਂਦਾ ਜਦ ਜਾ ਉਹਦੀ ਗੱਲ ਸੁਣਦਾ, ਨਹੀਂ ਸੁਣਦਾ ਹੀ ਨਹੀਂ। ਸੁਣਦਾ ਕਾਹਦਾ? ਬਬੀਹਾ ਅੰਮ੍ਰਿਤ ਵੇਲੇ ਬੋਲਿਆ। ਉਹ ਜਦ ਦੇਖ ਲੈਂਦਾ ਵੀ ਹੁਣ ਇਹ ਬਿਲਕੁਲ ਅਸਲ ਦੇ ਵਿੱਚ ਅੰਦਰੋਂ ਹੀ ਬੋਲ ਰਿਹਾ, ਹੁਣ ਇਹ ਸੱਚਾ ਹੀ ਬੋਲ ਰਿਹਾ। ਪਹਿਲਾਂ ਦੇਖਦਾ ਰਹਿੰਦਾ ਦੁਚਿੱਤੀ 'ਚ ਬੋਲ ਰਿਹਾ ਹੈ। ਜਦ ਦੁਚਿੱਤੀ 'ਚ ਬੋਲ ਰਿਹਾ ਨਾ, ਅਸੀਂ ਵੀ ਰੋਜ਼ ਅਰਦਾਸਾਂ ਕਰਦੇ ਹਾਂ, ਗੁਰਦੁਆਰੇ ਕੁਝ ਹੋਰ ਹੁੰਦੀ ਹੈ ਸਾਡੀ ਪੋਜੀਸ਼ਨ, ਬਾਹਰ ਨਿਕਲਦੀ ਸਾਰ ਹੋਰ ਹੋ ਜਾਂਦੀ ਹੈ। ਜੇ ਕਿਸੇ ਦੀ ਕੋਈ ਸੁਰਤ ਬਿਰਤੀ ਜੁੜੀ ਵੀ ਹੋਵੇ ਤਾਂ ਕੀਰਤਨ ਵੇਲੇ ਦੋ ਮਿੰਟ ਜੁੜੀ ਹੁੰਦੀ ਹੈ, ਅੱਧਾ ਘੰਟਾ ਘੰਟਾ ਬਾਹਰ ਆ ਕੇ ਫਿਰ ਉਹੀ ਹੋ ਜਾਂਦੀ ਹੈ। ਫਿਰ ਕਾਹਦੇ ਸੁਣੂ ਸਾਡੀ ਅਰਦਾਸ? ਟੈਸਟ ਕਰਕੇ ਦੇਖਦਾ, ਜਦ ਚੌਵੀ ਘੰਟੇ ਜੁੜੀ ਰਹੇ ਨਾ, ਫੇਰ ਗੱਲ ਕਰਦਾ ਵੀ ਹੁਣ ਇਹਦੀ ਸੁਣੀ ਜਾਣੀ ਚਾਹੀਦੀ ਹੈ। ਸਤ ਸੰਤੋਖ ਤੇ ਬਿਨਾਂ ਅਰਦਾਸ ਸੁਣਦਾ ਹੀ ਨਹੀਂ ਕਿਸੇ ਦੀ। ਜਿੰਨਾ ਚਿਰ ਸਤ ਸੰਤੋਖ ਵਾਕਈ ਸੰਤੋਖੀ ਨਹੀਂ ਬੰਦਾ, ਸੰਤੋਖੀ ਕੌਣ ਹੁੰਦਾ? ਜਿਹੜਾ ਭਾਣੇ 'ਚ ਚੱਲੇ, ਜਿਹੜਾ ਕਹੇ ਜੋ ਦੇਵੇ ਸੋ ਖਾਈ। ਸਤ ਸੰਤੋਖ ਹੋਵੇ ਅਰਦਾਸ ਤਾਂ ਸੁਣ ਸੱਤ ਬਹਾਲੇ ਪਾਸ। ਸਾਡੀ ਅਰਦਾਸ ਸੰਤੋਖ ਦੀ ਨਹੀਂ, ਸਾਡੀ ਅਰਦਾਸ ਲੋਭ ਦੀ ਹੈ। ਪਾਕਿਸਤਾਨ ਦੇ ਗੁਰਦੁਆਰੇ ਦੀ ਸੇਵਾ ਸੰਭਾਲ ਲਈ ਗੋਲਕ ਹੈ, ਉਹ ਲੋਭ ਹੈ, ਤਾਂ ਨਹੀਂ ਸੁਣਦਾ। ਨਾ ਉਹਨੇ ਸੁਣਨੀ ਹੈ, ਸੌ ਸਾਲ ਹੋਰ ਕਰੀ ਜਾਣ ਚਾਹੇ ਅਰਦਾਸ, ਉਹ ਨਹੀਂ ਸੁਣਨੀ ਕਿਸੇ ਨੇ। ਉਹ ਸੁਣਨ ਵਾਲੀ ਅਰਦਾਸ ਨਹੀਂ। ਉਹ ਤਾਂ ਇੰਨੀ ਮਾਇਆ ਦੇ ਕੇ ਹੀ ਪਛਤਾਇਆ, ਬੇੜਾ ਗਰਕ ਹੋਰ ਹੋ ਜਾਊਗਾ ਜੋ ਵੀ ਦੇ ਦਿੱਤੇ। ਜਿਹੜਾ ਰਹਿੰਦਾ ਖੂੰਹਦਾ ਬੇੜਾ ਇਹ ਵੀ ਗਰਕ ਹੋ ਜਾਊਗਾ ਜੇ ਮਾਇਆ ਹੋਰ ਦੇਤੀ। ਜਿੰਨੀ ਮਾਇਆ ਦਿੱਤੀ ਓਨਾ ਬੇੜਾ ਗਰਕ ਹੋਇਆ, ਹੋਰ ਹੋ ਜਾਊਗਾ। ਉਹ ਇਹੋ ਜਿਹੀ ਗਲਤੀ ਨਹੀਂ ਕਰ ਸਕਦਾ।
ਇਕਨਾ ਮਾਇਆ ਵਿੱਚ ਨਿਵਾਸ।
ਇਕਨਾ ਮਾਇਆ ਵਿੱਚ ਨਿਵਾਸ। ਕੁਛ ਐਸਾ ਨੇ ਮਾਇਆ ਦੇ ਵਿੱਚ ਰਹਿ ਕੇ ਰਾਜੀ ਨੇ, ਮਾਇਆ ਦੇ ਵਿੱਚ ਰਹਿ ਕੇ ਰਾਜੀ ਨੇ। ਗੋਲਕਧਾਰੀ ਸਾਰੇ ਮਾਇਆ, ਉਹ ਗੁਰਦੁਆਰਿਆਂ ਦੀ ਗੋਲਕਾਂ ਤਾਂ ਹੀ ਮੰਗਦੇ ਨੇ। ਸੇਵਾ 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 ਸੰਭਾਲ ਕੌਣ ਕਰਦਾ? ਇਹ ਕਰਦੇ ਨੇ ਸੇਵਾ ਸੰਭਾਲ। ਅਰਦਾਸ ਕਿਹਨੇ ਕਰਵਾਈ ਹੈ? ਸ਼ੁਰੂ ਕਿਹਨੇ ਕਰਵਾਈ ਹੈ? ਜਿਹੜਾ ਕਮੇਟੀ ਦਾ ਪ੍ਰਧਾਨ ਸੀ, ਗੋਲਕ ਜੋ ਉਹਦੇ ਕੋਲ ਆਉਣੀ ਸੀ, ਕਮੇਟੀ ਵਾਲਿਆਂ ਕੋਲ ਜੋ ਗੋਲਕ ਆਉਣੀ ਸੀ, ਉਹਨਾਂ ਨੇ ਕਿਹਾ ਵੀ ਸ਼ੁਰੂ ਕਰਾਓ ਅਰਦਾਸ, ਤਰਮੀਮ ਕਰੋ। ਇਹਨਾਂ ਨੂੰ ਕੀ ਰਾਈਟ ਸੀ ਅਰਦਾਸ ਤਰਮੀਮ ਕਰਨ ਦਾ? ਜੋ ਇਹਨਾਂ ਦੀ ਮਰਜ਼ੀ ਤਰਮੀਮ ਕਰ ਲੈਣ, ਤੇ ਲੋਕ ਕਿਉਂ ਮੰਨਣਗੇ ਇਸ ਅਰਦਾਸ ਨੂੰ? ਜਿਹੜੀ ਗੋਲਕਧਾਰੀ ਆਪਣੀ ਮਰਜ਼ੀ ਨਾਲ ਮਾਇਆਧਾਰੀ ਅਰਦਾਸ ਕਰ ਲੈਣ ਜਾਂ ਮਰਜ਼ੀ ਬਦਲ ਲੈਣ, ਕਿਉਂ ਬਾਉਂਡ ਹੋਣਗੇ ਲੋਕ ਮੰਨਣ ਨੂੰ ਇਸ ਗੱਲ ਤੇ? ਉਹ ਦੱਸਣ ਗੁਰਮਤਿ ਅਨੁਸਾਰ ਹੈ ਅਰਦਾਸ, ਬਗਾਵਤ ਹੋ ਜੂਗੀ ਖਿਲਾਫ ਇਹਨਾਂ ਦੇ। ਹੁਣ ਸੱਚੇ ਸੁੱਚੇ ਆਦਮੀ ਕਿਉਂ ਮੰਨਣ ਇਹਨਾਂ ਦੀ ਗੱਲ? ਮੂਰਖਾਂ ਦੀ, ਮਾਇਆਧਾਰੀਆਂ ਦੀ। ਗੁਰੂ ਦੀ ਗੱਲ ਮੰਨਣ ਨੂੰ ਬਾਉਂਡ ਆ ਅਸੀਂ। ਗੁਰੂ ਬਾਣੀ ਅਨੁਸਾਰ ਗੱਲ ਮੰਨਣ ਨੂੰ ਤਿਆਰ ਹਾਂ, ਬਾਣੀ ਤੋਂ ਖਿਲਾਫ ਜਾਣ ਵਾਲੀ ਗੱਲ ਅਸੀਂ ਬਾਉਂਡ ਨਹੀਂ ਮੰਨਣ ਨੂੰ, ਚਾਹੇ ਅਕਾਲ ਤਖਤ ਦਾ ਵੀ ਪਿਓ ਕਹੇ ਕੋਈ ਹੋਰ। ਅਕਾਲ ਤਖਤ ਕੀ ਚੀਜ਼ ਹੈ? ਬੰਦੇ ਹੀ ਬੈਠੇ ਨੇ ਉੱਥੇ, ਇਹ ਇੱਟਾਂ ਨੇ, ਪੱਥਰ ਹੈ ਜਾਂ ਫਿਰ ਆਦਮੀ ਹੈ। ਸਵਾਲ ਤਾਂ ਹੈ ਗੁਰਮਤਿ ਹੈ ਜਾਂ ਨਹੀਂ ਹੈ, ਗੁਰਮਤਿ ਅਨੁਸਾਰ ਗੱਲ ਹੈ ਜਾਂ ਨਹੀਂ ਹੈ। ਜੋ ਤੋਂ ਗੱਲ ਕਹੀ ਜਾਂਦੀ ਹੈ, ਜੇ ਗੁਰੂ ਤੋਂ ਤੋੜਦੇ ਨੇ ਸਾਨੂੰ, ਫਿਰ ਨਹੀਂ ਕੋਈ, ਅਸੀਂ ਬਾਉਂਡੇ ਨਹੀਂ ਮੰਨਦੇ। ਗੁਰੂ ਨਾਲ ਆਪ ਨਹੀਂ ਜੁੜੇ ਹੋਏ, ਉਹ ਸਾਨੂੰ ਤੋੜ ਰਹੇ ਨੇ, ਅਸੀਂ ਕਿਉਂ ਟੁੱਟੀਏ? ਕਿਉਂ ਟੁੱਟੀਏ ਅਸੀਂ ਉਹਨਾਂ ਦੇ ਕਹੇ ਤੇ ਗੁਰੂ ਨੂੰ? ਗੁਰੂ ਨਾਲ ਨਹੀਂ ਟੁੱਟ ਸਕਦੇ। ਗੁਰੂ ਨਾਲ ਤਾਂ ਮੌਤ ਨਹੀਂ ਤੋੜ ਸਕੀ ਸਿੱਖਾਂ ਨੂੰ। ਸਾਹਿਬਜ਼ਾਦਿਆਂ ਨੂੰ ਕੀ ਲੋੜ ਸੀ ਸ਼ਹੀਦੀ ਦੇਣ ਦੀ? ਇਹ ਤਾਂ ਉਹ ਕੰਮ ਕਰ ਰਹੇ ਨੇ ਨਾ ਜਿਹੜਾ ਮੁਸਲਮਾਨਾਂ ਨੇ ਕੀਤਾ। ਗੁਰੂ ਨਾਲ ਤੋੜਨਾ ਉਹੀ ਕੰਮ ਹੈ ਜਿਹੜਾ ਸਿੱਖ ਵਿਰੋਧੀ ਕਰਦੇ ਆਏ ਨੇ। ਆਪ ਟੁੱਟੇ ਨੇ, ਲੋਕਾਂ ਨੂੰ ਤੋੜਨ ਲੱਗੇ ਨੇ। ਜੋੜ ਕੋਈ ਨਹੀਂ ਰਹੇ, ਬਕਵਾਸ ਕਰਦੇ ਨੇ ਸਭ, ਸਭ ਪਖੰਡ ਇਹਨਾਂ ਦਾ। ਗੁਰੂ ਨੇ ਜੋੜ ਰਹੇ ਨੇ। ਆਪ ਤਾਂ ਦੇਖ ਲਓ ਅੰਦਰ ਝਾਤੀ ਮਾਰ ਕੇ ਕੋਈ ਜੁੜਿਆ ਹੈ ਤੁਹਾਡੇ ਜੋ ਗੁਰੂ ਨਾਲ? ਗੁਰੂ ਦੀ ਗੱਲ ਦਾ ਵੀ ਪਤਾ, ਮੈਸੇਜ ਦਾ ਪਤਾ ਕੀ ਹੈ? ਕੁਝ ਵੀ ਪਤਾ ਨਹੀਂ ਕਿਸੇ ਨੂੰ, ਰੌਲਾ ਪਾਇਆ ਹੋਇਆ।
ਏਵ ਭੀ ਆਖ ਨ ਜਾਪਈ ਜੇ ਕਿਸੇ ਆਣੇ ਰਾਸ।
ਇਹ ਵੀ ਨਹੀਂ ਕਹਿ ਸਕਦੇ। ਦੇਖੋ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਇਹ ਵੀ ਨਹੀਂ ਕੋਈ ਕਹਿ ਸਕਦਾ। ਭਗਤਾਂ ਨੇ ਇਹ ਦਾਅਵਾ ਨਹੀਂ ਕੀਤਾ ਹੈ ਕਿ ਜਿਹੜੇ ਜਾ ਰਹੇ ਹਾਂ ਅਸੀਂ ਔਘਟ ਕਾਠੀ ਰਾਮ ਕੀ ਚੜ੍ਹੇ, ਕਿਹਨੂੰ ਇਹ ਜਨਮ ਰਾਸ ਆ ਜਾਣਾ, ਕਿਹਨੂੰ ਨਹੀਂ ਆਉਣਾ, ਭਾਣਾ ਕਿਹਨੂੰ ਰਾਸ ਆਉਣਾ, ਕਿਹਨੂੰ ਨਹੀਂ ਆਉਣਾ, ਇਹ ਨਹੀਂ ਕੋਈ ਕਹਿ ਸਕਦਾ। ਪਤਾ ਨਹੀਂ ਕਿੱਥੋਂ ਕਿਸੇ ਕੀੜੇ ਚੜ੍ਹ ਰਹੇ ਨੇ ਦੀਵਾਰ ਦੇ ਉੱਤੇ ਦਾਣੇ ਲਈ, ਉਹ ਇੱਕ ਫੁੱਟ ਦੇ ਫਾਸਲੇ ਤੋਂ ਕੀੜਾ ਡਿੱਗ ਪੈਂਦਾ ਥੱਲੇ, ਜਰਾ ਗਲਤੀ ਤੋਂ ਡਿੱਗ ਜਾਂਦਾ, ਕਾਹਲੀ ਕਰ ਜਾਂਦਾ ਵੀ ਮੈਂ ਤਾਂ ਹੁਣ ਚੜ੍ਹ ਗਿਆ, ਸਮਾਰ ਕੇ ਨਹੀਂ ਪੰਜਾ ਪਾਉਂਦਾ, ਗਿਰ ਜਾਂਦਾ। ਕੋਈ ਪਤਾ ਨਹੀਂ ਕਿੱਥੋਂ ਕਿੱਥੇ ਕਿਹਨੇ ਕਿੱਥੋਂ ਕਿੰਨੀ ਉਚਾਈ ਤੋਂ ਕਿਹਨੇ ਗਿਰ ਜਾਣਾ ਹੈ।
ਕਿਹਨੇ ਥੱਲੇ ਉੱਤੇ ਚੜ ਜਾਣਾ? ਕੋਈ ਕਹਿ ਸਕਦਾ ਕੁਝ? ਕੁਝ ਨਹੀਂ ਕਿਹਾ ਜਾ ਸਕਦਾ ਇਹਦੇ ਬਾਰੇ। ਇਹਦੇ ਬਾਰੇ ਕਿਉਂ ਨਹੀਂ ਕਿਹਾ ਜਾਂਦਾ? ਕਿਉਂਕਿ ਉਹਦੇ ਆਪਣੇ ਮੰਨਣ ਤੇ ਖੜੀ ਹੈ ਗੱਲ। ਦੇਖੋ, ਸੱਚਖੰਡ ਦਾ ਫਰਮਾਨ ਹੈ, ਗੱਲ ਸੱਚਖੰਡ ਨੇ ਕਹੀ ਹੈ। ਉਹ ਕਹਿੰਦੇ ਅਸੀਂ ਵੀ ਨਹੀਂ ਕਹਿ ਸਕਦੇ। ਇੰਡੀਪੈਂਡੈਂਟ ਹੈ ਇੱਕ ਜਿਹੜਾ ਆਪ ਹੈ, ਚਾਹੇ ਦਾਲ ਵੀ ਹੈ ਇੰਡੀਪੈਂਡੈਂਟ, ਇਹ ਵੀ ਹੈ। ਇਹਦੇ ਉੱਤੇ ਛੱਡਤੀ ਗੱਲ। ਤੂੰ ਚਾਹੇ ਇੱਥੇ ਰਹਿ ਮਾਇਆ 'ਚ, ਜਗ ਸੱਚੇ ਕੀ ਕੋਠੜੀ ਨਾ, ਇਹ ਤੇਰੀ ਕੋਠੜੀ ਕੋਠੜੀ 'ਚ, ਚਾਹੇ ਤਾਂ ਕੋਠੜੀ ਰਹਿ, ਚਾਹੇ ਮਹਿਲ 'ਚ ਰਹਿ। ਜਗ ਕੋਠੜੀ ਹੈ, ਮਾਇਆ ਕੋਠੜੀ ਹੈ। ਕੋਠੜੀ ਕੱਚੀ ਵੀ ਹੁੰਦੀ ਹੈ। ਤੇ ਉਧਰ ਮਹਿਲ ਹੈ, ਮਹੱਲਾ ਪੰਜਵਾਂ, ਮਹੱਲਾ ਤੀਜਾ, ਮਹੱਲਾ ਪਹਿਲਾ, ਉਹ ਮਹਿਲ ਹੈ। ਤੂੰ ਮਹਿਲ 'ਚ ਰਹਿਣਾ, ਰਾਜਾ ਬਣ ਕੇ ਰਹਿਣਾ, ਸਿਰ ਸਿਆਂ ਬਾਦਸ਼ਾਹ ਬਣ ਕੇ ਰਹਿਣਾ, ਕਿ ਭਿਖਾਰੀ ਬਣ ਕੇ ਕੋਠੜੀ 'ਚ ਰਹਿਣਾ? ਜੇ ਕੋਠੜੀ 'ਚ ਕੋਈ ਰਹਿਣਾ ਚਾਹੁੰਦਾ ਹੋਵੇ, ਭਿਖਾਰੀ ਬਣ ਕੇ ਰਹੇ, ਕਦੋਂ ਉਹਦਾ ਇਰਾਦਾ ਬਦਲ ਜਾਣਾ ਮਹਿਲ 'ਚ ਜਾਣ ਦਾ, ਕੋਈ ਨਹੀਂ ਕਹਿ ਸਕਦਾ। ਉਹ ਤਾਂ ਜੱਗ ਕੋਠੜੀ ਹੈ, ਮਹਿਲ ਕੱਚੀ ਕੋਠੜੀ ਹੈ, ਢਹਿੰਦੀ ਰਹਿਣੀ ਹੈ, ਮਹਿਲ ਪੱਕਾ ਹੁੰਦਾ। ਇਹ ਤਾਂ ਇਹਦੀ ਇੱਛਾ ਦੀ ਗੱਲ ਹੈ, ਇਹਦੇ ਵਿੱਚ ਪਰਮੇਸ਼ਰ ਦਾ ਕੋਈ ਦਖਲ ਨਹੀਂ ਹੈ। ਕਿਉਂਕਿ ਆਹ ਪੰਕਤੀ ਸਭ ਦੱਸਦੀ ਹੈ। ਇਹ ਵੀ ਆਖਣਾ
ਜਾਪਈ ਜੇ ਕਿਸੇ ਆਣੇ ਰਾਸ।
ਫਿਰ ਇਹ ਤਾਂ ਸੱਚਖੰਡ ਤੋਂ ਕਹੀ ਹੋਈ ਹੈ ਗੱਲ, ਇਹ ਤਾਂ ਬੁਲਾਇਆ ਬੋਲਿਆ ਨਾਨਕ ਤਾਂ। ਨਾਨਕ ਨੇ ਆਪਣੇ ਕੋਲੋਂ ਨਹੀਂ ਗੱਲ ਕਹੀ ਹੈ, ਗੱਲ ਸੱਚਖੰਡ ਦੀ ਹੈ ਕਹੀ ਕਹਾਈ ਹੋਈ। ਕੋਈ ਨਹੀਂ ਕਹਿ ਸਕਦਾ ਕਿ ਕਿਹਨੂੰ ਇਹ ਗੱਲ ਰਾਸ ਆ ਜਾਣੀ ਹੈ ਗੁਰਬਾਣੀ ਦੀ, ਕਿਹਨੂੰ ਨਹੀਂ ਹੋਣੀ। ਗੁਰਬਾਣੀ ਸਾਰੇ ਸੁਣਦੇ ਨੇ, ਕਿਹਨੂੰ ਰਾਸ ਆ ਜਾਣੀ ਹੈ। ਬੀਬੀ ਰੋਜ਼ ਪੜ੍ਹਦੀ ਹੈ ਬਾਣੀ, ਰਾਸ ਕਿਤੇ ਹੋਰ ਨੂੰ ਆ ਗਈ। ਇੱਕ ਵਾਰ ਵੀ ਸੁਣੀ ਰਾਸ ਆ ਗਈ, ਰਾਸ ਗੁਰੂ ਅਮਰਦਾਸ ਨੂੰ ਆ ਗਈ, ਆ ਗਈ ਨਾ ਰਾਸ, ਬਸ ਫਿਰ ਆ ਗਈ, ਕੀ ਪਤਾ ਪੜ੍ਹਨ ਵਾਲੀ ਨੂੰ ਰਾਸ ਨਹੀਂ ਆਈ, ਉਹਨਾਂ ਨੇ ਰਾਸ ਆਈ ਹੈ। ਉਹਨਾਂ ਨੂੰ ਸਮਝ ਨਹੀਂ ਸੀ ਇਸ ਗੱਲ ਦੀ, ਅਵਸਥਾ ਉਹ ਨਹੀਂ ਸੀ ਬਣੀ ਹੋਈ, ਅਵਸਥਾ ਗੁਰੂ ਅਮਰਦਾਸ ਦੀ ਬਣੀ ਹੋਈ ਸੀ।
ਨਾਨਕ ਗੁਰਮੁਖ ਜਾਣੀਐ ਜਾ ਕੋ ਆਪ ਕਰੇ ਪ੍ਰਗਾਸ।
ਨਾਨਕ ਗੁਰਮੁਖੀ ਜਾਣੀਏ,
ਜਾ ਕੋ ਆਪ ਕਰੇ ਪ੍ਰਗਾਸ।
ਗੁਰਮੁਖਾਂ ਨੇ ਕੁਝ ਗੱਲ ਜਾਣੇ, ਜੇ ਕੋਈ ਜਾਣੇ, ਕੀ ਜਾਣੇ? ਸਾਰੇ ਰਾਮ ਰਾਜਾ ਰਾਮ ਦੀ ਕਹਾਣੀ ਗੁਰਮੁਖਾਂ ਨੇ ਜਾਣੀ ਹੈ ਜਿਹੜੀ ਬਿਆਨ ਕੀਤੀ ਹੈ। ਕੀ ਭਲਾ
ਜਾ ਕੋ ਆਪ ਕਰੇ ਪ੍ਰਗਾਸ।
ਉਹ ਜਾਣੀ ਹੈ? ਇੱਕ ਨਾ ਭਾਣੇ ਕੱਢ ਲੈ, ਇੱਕ ਨਾ ਮਾਇਆ ਵਿੱਚ ਨਿਵਾਸ, ਐਨੀ ਗੱਲੇ ਜਾਣੀ ਹੈ ਗੁਰਮੁਖਾਂ ਨੇ ਵੀ, ਇਹ ਤੋਂ ਗਾਹਾਂ ਨਹੀਂ ਜਾਣੀ ਹੈ। ਪਰ ਜਿੰਨੀ ਕੁ ਦੱਸਦੀ ਓਨੀ ਹੋ ਜਾਣੀ ਹੈ।
ਗਾਹਾਂ ਜਿਹੜੀ ਕਹਿਤੀ ਨਾ, ਇਹ ਵੀ ਆਖ ਨਾ ਜਾਪਈ, ਇਹ ਗੁਰਮੁਖਾਂ ਨੇ ਵੀ ਨਹੀਂ ਜਾਣੀ ਹੈ, ਕਿਉਂ ਇਹ ਜਣਾਈ ਨਹੀਂ ਹੈ। ਜਿਸ ਨੂੰ ਤੂੰ ਜਾਣਾ ਹੈ ਸੋਈ ਜਨ ਜਾਣਾ।
ਸੋਈ ਜਨ ਜਾਣੇ।
ਬੁਲਾਇਆ ਹੀ ਬੋਲਿਆ ਗੁਰੂ। ਉਹ ਉਤਲੀ ਗੱਲ ਵੀ ਜਿਹੜੀ ਹੈ ਗੁਰਮੁਖਾਂ ਨੇ ਦੱਸੀ ਹੈ, ਵਿਦਵਾਨਾਂ ਨੇ ਕਿਸੇ ਨੇ ਨਹੀਂ ਦੱਸੀ, ਕਿਸੇ ਸੰਤ ਨੇ ਨਹੀਂ ਦੱਸੀ, ਕਿਸੇ ਸਾਧ ਨੇ ਨਹੀਂ ਦੱਸੀ, ਕਿਸੇ ਫਕੀਰ ਨੇ ਨਹੀਂ ਦੱਸੀ। ਫਕੀਰ ਦੀ ਪਦਵੀ ਗੁਰਮੁਖ ਨਾਲੋਂ ਥੱਲੇ ਹੈ। ਗੁਰਮੁਖ ਗੁਣੀ ਗਹੀਰ ਹੁੰਦਾ, ਫਕੀਰ ਨਹੀਂ ਹੁੰਦਾ। ਕੇਵਲ ਗਿਆਨੀ ਜਿਹੜਾ ਹੈਗਾ ਉਹ ਫਕੀਰ ਹੋ ਸਕਦਾ, ਸੰਤੋਖੀ ਹੋ ਸਕਦਾ। ਫਕੀਰ ਸੰਤੋਖੀ ਹੁੰਦਾ। ਜਿਸ ਕੇ ਹਿਰਦੇ ਧਨ ਵਸੇ, ਜਿਹਦੇ ਹਿਰਦੇ ਨਾਮ ਧਨ ਵਸਦਾ, ਗਿਆਨ ਗੁਰਬਾਣੀ ਦਾ ਸਹੀ ਗਿਆਨ ਸੋਝੀ। ਜਿਸ ਕੇ ਹਿਰਦੇ ਧਨ ਵਸੇ ਤਿਸ ਕਾ ਨਾਮ ਫਕੀਰ। ਫਕੀਰ ਉਹਨੂੰ ਕਹਿੰਦੇ ਨੇ। ਸੰਤੋਖੀ ਹੋਇਆ, ਗਿਆਨ ਕਾ ਬੱਧਾ ਮਨ ਹੈ, ਉਹਦਾ ਮਨ ਕਾਬੂ ਚ ਹੁੰਦਾ, ਫਕੀਰ ਦਾ ਮਨ ਕਾਬੂ ਚ ਹੁੰਦਾ। ਪਰ ਜਿਸ ਕੇ ਹਿਰਦੇ ਤੂੰ ਵਸੇ, ਜਿਸ ਕੇ ਹਿਰਦੇ ਜੇ ਤੂੰ ਵਸੇ ਸੇ ਨਰ ਗੁਣੀ ਗਹੀਰ, ਉਹ ਗੁਰਮੁਖ ਨੇ। ਫਕੀਰ ਦੀ ਔਰ ਗੁਰਮੁਖ ਦੀ ਅੱਡ ਅੱਡ ਵਿਆਖਿਆ ਕਰ ਦਿੱਤੀ ਗੁਰਬਾਣੀ ਨੇ, ਸਟੇਜ ਦੱਸ ਦਿੱਤੀ, ਇੱਥੇ ਖੜਾ ਫਕੀਰ। ਹਾਂਜੀ, ਮੁਸਲਮਾਨਾਂ 'ਚ ਫਕੀਰ ਹੋ ਸਕਦੇ ਨੇ, ਪੀਰ ਹੋ ਸਕਦੇ ਨੇ, ਫਕੀਰ ਨੂੰ ਇਹ ਪੀਰ ਕਹਿੰਦੇ ਨੇ, ਬ੍ਰਹਮ ਗਿਆਨੀ ਨਹੀਂ ਹੋਏ। ਇਸੇ ਕਰਕੇ ਆਤਮ ਗਿਆਨੀ ਨਹੀਂ ਹੋਏ ਉਹਨਾਂ 'ਚ। ਇਸੇ ਕਰਕੇ ਗੁਰੂ ਘਰ ਦੇ ਨਾਲ ਜਿਹੜੇ ਸ਼ੁੱਧ ਆਤਮਾ ਵਾਲੇ ਮੁਸਲਮਾਨ ਸੀ ਉਹ ਸਹਿਮਤ ਹੋਏ। ਮੀਆਂ ਮੀਰ ਮੀਆਂ ਮੀਰ ਨੇ ਮੰਨਿਆ ਵੀ ਸਿੱਖ ਮਤ ਗਾਂਹ, ਨਾਨਕ ਅੱਗੇ ਹੈ। ਸਾਰੇ ਮੁਸਲਮਾਨ ਮੰਨਦੇ ਨੇ, ਸ਼ੁੱਧ ਆਤਮਾ ਵਾਲੇ ਸਾਰੇ ਮੰਨਦੇ ਨੇ ਅੱਗੇ।
ਨਾਨਕ ਗੁਰਮੁਖੀ ਜਾਣੀਐ ਜਾ ਕੋ ਆਪ ਕਰੇ ਪ੍ਰਕਾਸ਼।
ਇਸੇ ਕਰਕੇ ਮੁਸਲਮਾਨ ਮਤ ਨੂੰ ਇੱਕ ਅੱਖ ਵਾਲੇ ਕਹਿ ਦਿੱਤਾ। ਇੱਕ ਅੱਖ ਤਾਂ ਹੈ ਨਾ, ਸੰਤੋਖੀ ਤਾਂ ਹੋ ਗਏ ਨਾ। ਹੁਕਮ ਦਾ ਹੀ ਪ੍ਰਚਾਰ ਕਰਦੇ ਨੇ ਮੁਸਲਮਾਨ, ਉਹਦਾ ਹੁਕਮ ਦੇ ਵਿੱਚ ਰਹੋ। ਜਿਹੜੀ ਰੋਜ਼ੀ ਹੈ ਉਹ ਖੁਦਾ ਦੇ ਜੁੰਮੇ ਹੈ, ਖੁਦਾ ਨੇ ਜੁੰਮਾ ਲਿਆ ਉਹਦਾ। ਇਹ ਵਿਸ਼ਵਾਸ ਹੈ ਮੁਸਲਮਾਨਾਂ ਨੂੰ। ਹਿੰਦੂਆਂ ਨੂੰ, ਸਿੱਖਾਂ ਨੂੰ ਵਿਸ਼ਵਾਸ ਹੈ ਨਹੀਂ, ਇਸ ਗੱਲ ਦਾ ਵਿਸ਼ਵਾਸ ਨਹੀਂ ਹੈ ਸਿੱਖਾਂ ਨੂੰ। ਔਰ ਹਿੰਦੂਆਂ ਨੂੰ ਤਾਂ ਖੈਰ ਕੀ ਹੋਣਾ, ਹਿੰਦੂਆਂ ਦਾ ਮਤਲਬ ਹੀ ਨਹੀਂ ਵਿਸ਼ਵਾਸ ਕਰਨ ਦਾ ਕਿਸੇ ਚੀਜ਼ ਤੇ। ਹਿੰਦੂ ਤਾਂ ਉਹ ਤੇ ਵਿਸ਼ਵਾਸ ਕਰਦੇ ਨੇ ਜਿਹੜਾ ਉਹਦੇ ਕਾਬੂ 'ਚ ਹੈ। ਮੂਰਤੀ ਉਹਦੇ ਕਾਬੂ 'ਚ, ਉਹ ਤੇ ਵਿਸ਼ਵਾਸ ਹੈ। ਉਹਨੂੰ ਪਤਾ ਇਹਨੇ ਕਿਹੜਾ ਵਿਗਾੜਨਾ ਸਾਡਾ ਕੁਝ, ਇਹਨੇ ਕਿਹੜਾ ਸਾਨੂੰ ਕੋਈ ਆਰਡਰ ਕਰਨਾ, ਇਹਦਾ ਕਿਹੜਾ ਸਾਨੂੰ ਕੋਈ ਖਤਰਾ ਹੈ। ਜਿਹਦਾ ਕੋਈ ਖਤਰਾ ਨਹੀਂ ਉਹਦੇ ਤੇ ਵਿਸ਼ਵਾਸ ਕਰਦੇ ਨੇ।
ਪੱਥਰ ਤੋਂ ਕੀ ਖਤਰਾ ਹੈ? ਕੋਈ ਖਤਰਾ ਨਹੀਂ, ਜਿੱਥੇ ਮਰਜ਼ੀ ਰੱਖ ਲਓ, ਚਾਰ ਦਿਨ ਨਾ ਪੂਜਾ ਕਰੋ, ਕੁਝ ਨਹੀਂ ਕਹਿਣਾ। ਇਹ ਜਿਹਾ ਹੀ ਕੁਛ ਅਸੀਂ ਕਰ ਲਿਆ, ਉਹ ਜਿਹੀ ਰੀਸ ਅਸੀਂ ਕਰ ਲਈ। ਸਾਧਾਂ ਨੇ ਕਰਾਤੀ ਨਾ ਆ ਕੇ ਗੁਰਦੁਆਰੇ। ਹਾਂਜੀ,
ਨਾਨਕ ਗੁਰਮੁਖੀ ਜਾਣੀਐ ਜਾ ਕੋ ਆਪ ਕਰੇ ਪ੍ਰਗਾਸ।
ਜਿਹਨੂੰ ਆਪ ਪ੍ਰਕਾਸ਼ ਕਰਦਾ, ਚਾਨਣ ਕਰਦਾ ਜਿਹਦੇ ਅੰਦਰ, ਉਹ ਗੁਰਮੁਖਾਂ ਨੇ ਗੱਲ ਸਮਝੀ ਹੈ। ਉਹ ਅੱਜ ਦੀ ਗੱਲ ਵੀ ਉਹਨਾਂ ਨੇ ਦੱਸੀ ਹੈ ਜਿਹੜੀ ਦੱਸ ਚੁੱਕੇ ਪਿੱਛੇ। ਹਾਂ।